ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਅਸੀਂ ਪਹੁੰਚੇ ਹਾਂ nifca ਇੰਸਟੀਚਿਊਟ, ਜਿਹੜਾ ਕਿ ਜਲੰਧਰ ਰੋਡ ਤੇ ਹੈ, ਜਿੱਥੇ ਚੰਦ ਦਿਨ ਪਹਿਲੇ ਕੁਕਿੰਗ ਦੇ ਮੁਕਾਬਲੇ ਕਰਾਏ ਗਏ ਸਨ। ਉਹ ਕੁਕਿੰਗ ਦੇ ਮੁਕਾਬਲੇ ਬਹੁਤ ਹੀ ਵਧੀਆ ਹੋਏ ਸੀ। ਉਹਨਾਂ ਮੁਕਾਬਲਿਆਂ ਨੂੰ ਦੇਖਦੇ ਹੋਏ ਇੱਥੇ ਇੱਕ ਹੋਰ ਰਿਸਪੌਂਸ, ਇੱਕ ਹੋਰ ਮੁਕਾਬਲੇ ਕਰਾਏ ਜਾ ਰਹੇ ਨੇ, ਜਿਹੜੇ ਕਿ ਬਿਊਟੀ ਦੇ ਨਾਲ ਸੰਪਰਕ ਰੱਖਦੇ ਨੇ। ਬਿਊਟੀ ਕੰਪੀਟੀਸ਼ਨ ਕਰਾਏ ਜਾ ਰਹੇ ਨੇ। ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਨਿਫਿਕਾ ਦੇ ਅੰਦਰ ਲੈ ਚੱਲਦੇ ਹਾਂ, ਅੰਦਰ ਗੱਲਬਾਤ ਕਰਾਉਂਦੇ ਹਾਂ। ਅੱਜ ਦੇ ਜਿਹੜੇ ਬਿਊਟੀ ਕੰਪੀਟੀਸ਼ਨ ਹੋ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਓਨਰ ਨਾਲ ਗੱਲਬਾਤ ਕਰਾਵਾਂਗੇ, ਸਟੂਡੈਂਟਾਂ ਨਾਲ ਗੱਲਬਾਤ ਕਰਾਵਾਂਗੇ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ। ਇੰਸਟੀਚਿਊਟ ਦੇ ਅੰਦਰ ਮੌਜੂਦ ਹਾਂ, ਕੰਪੀਟੀਸ਼ਨ ਚੱਲ ਰਿਹਾ ਇੱਥੇ ਬਿਊਟੀ ਦਾ। ਗੱਲਬਾਤ ਕਰਾਂਗੇ ਇੱਥੇ ਸਟੂਡੈਂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਭਾਰਤੀ।
ਕਿਹੜੀ ਜਗ੍ਹਾ ਤੋਂ ਆਏ?
ਲੋਕਲ ਹੀ, ਨਕੋਦਰ।
ਲੋਕਲ ਨਕੋਦਰ ਤੋਂ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਜੀ ਇੱਥੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਾ।
ਕਿਸ ਤਰ੍ਹਾਂ ਦੀ ਟ੍ਰੇਨਿੰਗ ਤੁਹਾਨੂੰ ਮਿਲ ਰਹੀ ਹੈ ਜਾਂ ਕਿਸ ਤਰ੍ਹਾਂ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਸਾਰਾ ਕੁਛ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹੀ ਦੇਣਾ ਚਾਹੂੰਗੀ ਵੀ ਬਹੁਤ ਵਧੀਆ ਇੰਸਟੀਟਿਊਟ ਆ, ਸਾਰੇ ਇੱਥੇ ਆਓ ਅਤੇ ਵਧੀਆ ਨੌਲੇਜ ਮਿਲੂਗੀ ਤੁਹਾਨੂੰ ਇੱਥੋਂ।
ਜੀ। ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹਾਂਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਫੀਲ।
ਕੀ ਨਾਂ ਜੀ?
ਠੀਕ ਹੈ ਸਰ। ਅਨੀਤਾ ਰਾਣੀ।
ਜੀ, ਕਿਹੜੀ ਜਗ੍ਹਾ ਤੋਂ ਜੀ?
ਹਾਂਜੀ ਸਰ, ਨਕੋਦਰ ਤੋਂ।
ਨਕੋਦਰ ਤੋਂ। ਕੰਪੀਟੀਸ਼ਨ 'ਚ ਹਿੱਸਾ ਲੈ ਰਹੇ ਹੋ ਜਾਂ ਕੀ ਗੱਲ?
ਹਾਂਜੀ, ਕੰਪੀਟੀਸ਼ਨ 'ਚ ਹਿੱਸਾ ਲਿਆ।
ਹਿੱਸਾ ਲੈ ਰਹੇ ਹੋ।
ਹਾਂਜੀ ਸਰ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਇੱਥੇ ਕੰਪੀਟੀਸ਼ਨ ਹੋ ਰਿਹਾ?
ਹਾਂ ਸਰ, ਸਾਨੂੰ ਮੈਸੇਜ ਮਿਲਿਆ ਸੀ ਅਤੇ ਉਹ ਕਹਿੰਦੇ ਵੀ ਕੰਪੀਟੀਸ਼ਨ ਹੈ ਇੱਥੇ ਨਿਫਕਾ ਅਤੇ ਅਸੀਂ ਫਿਰ ਆਏ ਸੀ ਇੱਥੇ।
ਜੀ। ਜੀ। ਤੇ ਕਿਸ ਤਰ੍ਹਾਂ ਦਾ ਇੱਥੇ ਲੱਗ ਰਿਹਾ ਤੁਹਾਨੂੰ?
ਹਾਂ ਸਰ।
ਮਾਹੌਲ ਕਿੱਦਾਂ ਦਾ ਲੱਗ ਰਿਹਾ ਜੀ?
ਮਾਹੌਲ ਬਹੁਤ ਵਧੀਆ ਹੈ।
ਵਧੀਆ ਮਾਹੌਲ ਹੈ ਜੀ।
ਹਾਂਜੀ ਸਰ।
ਤੇ ਕਿਸ ਤਰ੍ਹਾਂ ਸਿੱਖਣ ਨੂੰ ਕਿਸ ਤਰ੍ਹਾਂ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਇੱਥੇ ਵੀ ਰਹਿਣਾ, ਸਾਰਾ ਮੇਕਅਪ ਬਹੁਤ ਵਧੀਆ, ਸਾਰਾ ਕੁਛ ਬਹੁਤ ਵਧੀਆ ਲੱਗ ਰਿਹਾ ਇੱਥੇ।
ਜੀ ਜੀ ਜੀ। ਸਟਾਫ ਕਿਸ ਤਰ੍ਹਾਂ ਦਾ ਜੀ?
ਹਾਂਜੀ, ਸਟਾਫ ਵੀ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ ਸਰ।
ਹਾਂ।
ਹਾਂਜੀ, ਨਮਸਕਾਰ ਸਰ।
ਨਮਸਕਾਰ ਮੈਡਮ, ਕਿਹੜੀ ਜਗ੍ਹਾ ਤੋਂ ਜੀ?
ਨੂਰਪੁਰ ਚੱਠਾ।
ਨੂਰਪੁਰ ਚੱਠਾ। ਸਤਿ ਸ੍ਰੀ ਅਕਾਲ ਕਹਿਣਾ ਚਾਹਾਂਗਾ ਫਿਰ।
ਹਾਂਜੀ, ਸਤਿ ਸ਼੍ਰੀ
ਠੀਕ ਹੈ ਜੀ। ਕੀ ਨਾਂ ਜੀ?
ਮਨਪ੍ਰੀਤ।
ਮਨਪ੍ਰੀਤ ਜੀ। ਮਨਪ੍ਰੀਤ ਜੀ, ਇੰਸਟੀਚਿਊਟ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਕਿਸ ਤਰ੍ਹਾਂ ਦੀ ਇੱਥੇ ਟ੍ਰੇਨਿੰਗ ਹੋ ਰਹੀ ਹੈ?
ਹਾਂਜੀ। ਬਹੁਤ ਵਧੀਆ ਚੱਲ ਰਿਹਾ ਸਾਰਾ ਕੁਛ, ਆਪਣਾ ਆਪਣਾ ਸਾਰਾ ਬੈਸਟ ਦੇ ਰਹੇ ਹੈ।
ਜੀ, ਕਿਸ ਤਰ੍ਹਾਂ ਸਟਾਫ ਕਿਸ ਤਰ੍ਹਾਂ ਦਾ?
ਹਾਂਜੀ। ਬਹੁਤ ਬੈਸਟ ਹੈ ਸਟਾਫ, ਸਾਰੇ ਮੈਂਬਰਸ ਬਹੁਤ ਅੱਛੇ ਹੈ।
ਬਿਊਟੀ ਕੰਪੀਟੀਸ਼ਨ ਦੇ ਵਿੱਚ ਜੋ ਮੇਕਅਪ ਦਾ ਸਮਾਨ ਆ, ਉਹਦੇ ਬਾਰੇ ਕਿਸ ਤਰ੍ਹਾਂ ਜੀ?
ਹਾਂਜੀ, ਵਧੀਆ ਸਾਰਾ ਕੁਛ ਬਹੁਤ।
ਸਭ ਕੁਝ ਠੀਕ ਹੈ ਜੀ।
ਹਾਂਜੀ।
ਜੀ, ਤਿਆਰ ਖੜੇ ਨੇ ਮੇਰੇ ਖਿਆਲ ਸੱਜ ਧੱਜ ਕੇ ਬਿਲਕੁਲ ਤਿਆਰ ਹੈ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਰਵਿੰਦਰ ਕੌਰ, ਨੂਰਪੁਰ ਚੱਠਾ।
ਕਿਹੜੀ ਜਗ੍ਹਾ ਤੋਂ ਜੀ? ਨੂਰਪੁਰ ਚੱਠਾ ਤੋਂ।
ਹਾਂਜੀ।
ਬਿਲਕੁਲ ਤਿਆਰ ਹੋ ਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜੀ?
ਹਾਂਜੀ, ਬਹੁਤ ਵਧੀਆ।
ਆਉਣ ਤੋਂ ਪਹਿਲੇ ਕਿਸ ਤਰ੍ਹਾਂ ਸੀ ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਬਹੁਤ ਵਧੀਆ ਲੱਗ ਰਿਹਾ ਹੈ।
ਕਿਸ ਤਰ੍ਹਾਂ ਦਾ ਇੰਸਟੀਚਿਊਟ ਲੱਗਾ ਤੁਹਾਨੂੰ?
ਬਹੁਤ ਵਧੀਆ ਆ।
ਸਟਾਫ ਕਿਸ ਤਰ੍ਹਾਂ ਦਾ ਜੀ?
ਹਾਂਜੀ, ਵਧੀਆ ਆ।
ਠੀਕ ਹੈ ਜੀ।
ਹਾਂ।
ਨਮਸਕਾਰ।
ਕੀ ਨਾਂ ਜੀ?
ਸਿਮਰਨਜੀਤ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਨਕੋਦਰ ਤੋਂ, ਲੋਕਲ।
ਨਕੋਦਰ ਤੋਂ ਜੀ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਜੀ ਤੁਹਾਨੂੰ ਇੱਥੇ ਆ ਕੇ?
ਸਾਨੂੰ ਬਹੁਤ ਵਧੀਆ ਲੱਗਿਆ, ਫਸਟ ਟਾਈਮ ਪਾਰਟੀਸਪੇਟ ਕੀਤਾ ਹੈ ਕਿਸੇ ਕੰਪੀਟੀਸ਼ਨ।
ਜੀ, ਫਸਟ ਟਾਈਮ ਕੀਤਾ ਜੀ।
ਹਾਂਜੀ।
ਇੱਥੇ ਹਰ ਵੇਲੇ ਜੀ ਕੋਈ ਨਾ ਕੋਈ ਕੰਪੀਟੀਸ਼ਨ ਕਰਾਏ ਜਾਂਦੇ ਨੇ। ਪਿੱਛੇ ਅਸੀਂ ਕੁਕਿੰਗ ਕਰਵਾਈ ਸੀ, ਉੱਥੇ ਵੀ, ਉਦੋਂ ਵੀ ਅਸੀਂ ਇੱਥੇ ਆਏ ਸੀਗੇ, ਨਿਊਜ਼ ਕੀਤੀ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਅੱਜ ਬਿਊਟੀ ਦਾ ਕੰਪੀਟੀਸ਼ਨ ਹੈ ਜੀ।
ਹਾਂਜੀ।
ਜੀ, ਉਸ ਦਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਪਿਛਲੀ ਵਾਰ ਵੀ ਜਿਹੜਾ ਕੰਪੀਟੀਸ਼ਨ ਸੀ, ਉਹ ਅਸੀਂ ਦੇਖਣ ਆਏ ਸੀ। ਇਸ ਵਾਰ ਅਸੀਂ ਆਪ ਪਾਰਟੀਸਪੇਟ ਕੀਤਾ ਹੈ, ਬਹੁਤ ਵਧੀਆ ਲੱਗ ਰਿਹਾ।
ਜੀ, thank you.
ਹਾਂਜੀ।
ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਂ ਜੀ?
ਮੇਰਾ ਨਾਮ ਏਕਤਾ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਨਕੋਦਰ ਤੋਂ ਹੀ ਹਾਂ ਜੀ।
ਨਕੋਦਰ ਤੋਂ ਹੀ ਹੈ।
ਹਾਂਜੀ।
ਸਟੂਡੈਂਟ ਹੋ?
ਨਹੀਂ ਜੀ, ਸਟੂਡੈਂਟ ਨਹੀਂ ਹਾਂ।
ਜੀ, ਸਿਖਾ ਰਹੇ ਹੋ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਦੇਣਾ ਚਾਹੂੰਗੀ ਕਿ ਵਧੀਆ ਲੱਗਾ ਇੱਥੇ ਆ ਕੇ।
ਜੀ।
ਹਾਂਜੀ, ਸਾਰਾ ਕੁਛ ਦੇਖਿਆ, ਵਧੀਆ ਲੱਗਾ, ਪੁਰਾਣੀਆਂ ਯਾਦਾਂ ਆ ਗਈਆਂ ਆਪਣੀਆਂ।
ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਪੁਰਾਣੀਆਂ ਯਾਦਾਂ ਕਿਸ ਤਰ੍ਹਾਂ ਆ ਗਈਆਂ, ਉਹ ਵੀ ਸਾਨੂੰ ਦੱਸ ਦਿਓ।
ਸਟੂਡੈਂਟ, ਜਦੋਂ ਸਟੂਡੈਂਟ ਸੀਗੇ।
ਹਾਂ ਜੀ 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 ਠੀਕ ਜੀ, ਸਟੂਡੈਂਟ ਸੀ ਪਹਿਲੇ ਤੁਸੀਂ।
ਹਾਂਜੀ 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 ਹਾਂਜੀ।
ਪਹਿਲੇ ਸਟੂਡੈਂਟ ਸੀ ਤੇ ਹੁਣ ਕੀ ਹੋ?
ਹੁਣ ਜੀ ਮਾਡਲ ਬਣ ਕੇ ਆਏ ਆ।
ਅੱਛਾ ਅੱਛਾ ਅੱਛਾ, ਤਾਂ ਹੀ ਤੁਸੀਂ ਮਾਡਲ ਬਣ ਕੇ ਹੋਏ ਹੋ ਬਿਲਕੁਲ ਖੂਬਸੂਰਤੀ ਦੇ ਨਾਲ, ਯਾਨੀ ਕਿ ਬਿਲਕੁਲ ਮਾਡਲ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਇਹ ਸਮਾਨ ਕਿਸ ਤਰ੍ਹਾਂ ਦਾ ਵਰਤਦੇ ਹੋ ਇੱਥੇ?
ਹਾਂਜੀ। ਇਹ ਵਧੀਆ ਲੱਗਾ ਜੀ।
ਵਧੀਆ ਲੱਗਾ ਜੀ ਸਾਰਾ ਸਟੂਡੈਂਟ ਹੋਰ ਬਹੁਤ ਪਿਆਰ, ਬਹੁਤ ਪਿਆਰ ਮਿਲ ਰਿਹਾ ਜੀ।
ਹਾਂਜੀ ਹਾਂਜੀ। ਹਾਂਜੀ, ਸਾਰੇ ਵਧੀਆ। ਹਾਂਜੀ। ਹਾਂਜੀ ਜੀ, ਬਿਲਕੁਲ ਹਾਂਜੀ।
ਠੀਕ ਹੈ ਜੀ। ਨਕੋਦਰ ਇਲਾਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਇੱਥੇ ਆਓ ਅਤੇ ਮਤਲਬ ਕਿ ਤੁਸੀਂ ਆ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਇੱਥੇ ਮਤਲਬ ਸਿਸਟਮ ਸਾਰਾ ਕੁਛ ਵਧੀਆ ਵਾ, ਸਾਰੇ ਪ੍ਰੋਡਕਟ ਵਧੀਆ ਯੂਜ ਕੀਤੇ ਜਾਂਦੇ ਪਏ ਆ, ਸਟੂਡੈਂਟ ਵੀ ਵਧੀਆ ਵਾ ਅਤੇ ਟੀਚਰਸ ਵੀ ਬਹੁਤ ਵਧੀਆ।
ਜੀ ਜੀ ਜੀ, thank you. Beauty competition ਹੋ ਰਿਹਾ, ਵੇਟਿੰਗ ਵਿੱਚ ਮੌਜੂਦ ਨੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਰੰਜਨਾ।
ਬੜੇ ਬੜੀ ਸਮਾਈਲਿੰਗ ਤੁਹਾਡੀ ਹੈ ਜੀ, ਇਹਦਾ ਮਤਲਬ ਹੈ ਤੁਸੀਂ ਕੰਪੀਟੀਸ਼ਨ ਜਿੱਤ ਕੇ ਜਾਓਗੇ ਲੱਗਦਾ ਮੈਨੂੰ ਹੈ।
ਹੋ ਸਕਦਾ।
ਹੋ ਸਕਦਾ, ਹੋ ਸਕਦਾ ਜੀ। ਹਾਂ, ਕੀ ਨਾਂ ਕੀ ਜੀ ਤੁਹਾਡਾ?
ਹਾਂਜੀ। ਰੰਜਨਾ।
ਰੰਜਨਾ। ਕਿਹੜੀ ਜਗ੍ਹਾ ਤੋਂ ਜੀ?
ਇੱਥੇ ਲੋਕਲ ਹੀ ਆ ਨਕੋਦਰ।
ਲੋਕਲ ਹੀ ਆ ਜੀ।
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਇੱਥੇ ਆ ਕੇ ਤੁਹਾਨੂੰ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ ਜੀ। ਹਾਲੇ ਕੰਪੀਟੀਸ਼ਨ ਦੇ ਵਿੱਚ ਜਾਓਗੇ ਫਿਰ ਦੱਸੋਗੇ ਤੁਸੀਂ ਜ਼ਿਆਦਾ ਪੂਰਾ।
ਹਾਂਜੀ। ਹਾਂਜੀ, ਫੇਰ ਜ਼ਰੂਰ ਦੱਸਾਂਗੇ।
ਠੀਕ ਹੈ ਜੀ, thank you.
ਹਾਂਜੀ।
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਕੰਚਨ।
ਕਿਹੜੀ ਜਗ੍ਹਾ ਤੋਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਜੀ?
ਫਾਜ਼ਿਲਪੁਰ ਤੋਂ।
ਜੀ ਜੀ, ਕਿਸ ਤਰ੍ਹਾਂ ਲੱਗ ਰਿਹਾ ਜੀ ਇੱਥੇ ਆ ਕੇ?
ਚੰਗਾ ਲੱਗ ਰਿਹਾ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਚੰਗਾ ਲੱਗ ਰਿਹਾ ਜੀ? ਜੀ, ਸਮਾਈਲ ਤੁਹਾਡੀ ਦੱਸ ਰਹੀ ਹੈ ਕਿ ਚੰਗਾ ਹੀ ਲੱਗੇਗਾ। ਕੰਪੀਟੀਸ਼ਨ 'ਚ ਹਿੱਸਾ ਲੈਣ ਆਏ, ਵੇਟਿੰਗ 'ਚ, ਵੇਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਹੁੰਦਾ ਜੀ।
ਹਾਂਜੀ ਹਾਂਜੀ।
ਨਮਸਕਾਰ।
ਕੀ ਨਾਂ ਜੀ?
ਸਿਮਰਨ ਸਿੰਘ ਹੈ ਜੀ।
ਸਿਮਰਨਜੀਤ ਸਿੰਘ ਜੀ, ਕਿਸ ਤਰ੍ਹਾਂ ਆਏ ਹੋ ਜੀ ਇੱਥੇ?
ਬਸ ਜੀ ਕੰਪੀਟੀਸ਼ਨ ਸੀਗਾ ਤਾਂ ਉਹ ਸੁਣਿਆ ਤਾਂ ਉਹ ਕੰਪੀਟੀਸ਼ਨ ਲਈ ਆਏ ਹਾਂ।
ਜੀ। ਜੀ।
ਹਾਂਜੀ।
ਕੀ ਕੰਪੀਟੀਸ਼ਨ, ਕਾਹਦਾ ਕੰਪੀਟੀਸ਼ਨ ਹੈ?
ਬਿਊਟੀ ਦਾ ਆ, ਮੇਕਅਪ।
ਬਿਊਟੀ ਦਾ ਕੰਪੀਟੀਸ਼ਨ ਜੀ, ਮੇਕਅਪ ਦਾ।
ਹਾਂਜੀ।
ਤੇ ਪਾਰਟੀਸਪੇਟ ਕਰਨਾ ਹੈ ਜੀ?
ਹਾਂਜੀ, ਪਾਰਟੀਸਪੇਟ ਕਰਨ ਆਏ ਹਾਂ।
ਹਾਂਜੀ, ਕਿਸ ਤਰ੍ਹਾਂ ਲੱਗਦਾ ਜੀ ਕਿ ਜਿੱਤ ਕੇ ਜਾਓਗੇ?
ਬਸ ਜੀ, ਸਾਡੇ ਵੱਲੋਂ ਤਾਂ ਪੂਰਾ ਜ਼ੋਰ ਲਾਵਾਂਗੇ। ਬਾਕੀ ਮੈਦਾਨ ਦਾ ਫਤਿਹ ਜੀ ਬਾਅਦ 'ਚ ਪਤਾ ਲੱਗੂ।
ਮੈਦਾਨ ਫਤਿਹ ਕਰਕੇ ਜਾਓਗੇ? ਚਲੋ ਚਲੋ ਜੀ, ਸਾਡੀਆਂ ਦੁਆਵਾਂ ਕਿ ਮੈਦਾਨ ਤੁਸੀਂ ਫਤਿਹ ਕਰਕੇ ਜਾਓ।
ਦੂਰ। ਠੀਕ ਆ ਜੀ, thank you.
ਕੀ ਨਾਂ ਜੀ?
ਯਾਦਵਿੰਦਰ।
ਕਿਹੜੀ ਜਗ੍ਹਾ ਤੋਂ ਜੀ?
ਸੰਗੇ ਜੀ।
ਸੰਗੇ ਜੀ ਤੋਂ। ਸਤਿ ਸ੍ਰੀ ਅਕਾਲ ਕਹਿੰਦੇ ਆ ਯਾਰ। ਹਾਂਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਜੀ ਇੱਥੇ ਆ ਕੇ ਜੀ?
ਬਹੁਤ ਵਧੀਆ।
ਵਧੀਆ ਜੀ।
ਹਾਂਜੀ।
ਮੈਂ ਬਿਊਟੀ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣ ਆਏ ਹੋ, ਕੀ ਲੱਗਦਾ ਤੁਸੀਂ?
ਹਾਂਜੀ। ਹਾਂਜੀ।
ਸਿੱਖ ਕੇ ਜਾਓਗੇ ਇੱਥੋਂ ਕੁਛ? ਜੀ, ਸਿੱਖ ਕੇ ਜਾਓਗੇ ਜੀ।
ਹਾਂਜੀ, ਕੁਛ ਸਿੱਖ ਕੇ ਜਾਵਾਂਗੇ। ਹਾਂਜੀ।
Thank ਨਮਸਕਾਰ ਜੀ, ਕੀ ਨਾਂ ਜੀ?
ਨਮਸਕਾਰ ਸਰ, ਮੇਰਾ ਨਾਮ ਕਮਲ ਬਜਾਜ ਹੈ।
ਕਮਲ ਬਜਾਜ ਜੀ, ਅੱਜ ਆਏ ਹੋ, ਕਿਸ ਤਰ੍ਹਾਂ ਆਏ ਹੋ ਇੱਥੇ?
ਹਾਂਜੀ। ਅਸੀਂ ਕੰਪੀਟੀਸ਼ਨ ਦੇਣ ਆਏ ਹਾਂ ਮੇਕਅਪ ਦਾ, ਹਾਂਜੀ।
ਕੰਪੀਟੀਸ਼ਨ ਜੀ, ਮੇਕਅਪ ਦਾ ਕੰਪੀਟੀਸ਼ਨ ਕਰਨ ਆਏ ਹੋ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਜਿੱਤ ਕੇ ਜਾਓਗੇ ਕੰਪੀਟੀਸ਼ਨ?
ਕੋਸ਼ਿਸ਼ ਤਾਂ ਇਹੀ ਹੈ, ਕੋਸ਼ਿਸ਼ ਤਾਂ ਇਹੀ ਹੈ, ਹਾਂ, ਤਿਆਰੀ ਪੂਰੀ ਹੈ, ਹਾਂਜੀ।
ਹੈਂ, ਤਿਆਰੀ ਪੂਰੀ ਹੈ? ਤਿਆਰੀ ਪੂਰੀ ਹੈ, ਵੇਟਿੰਗ 'ਚ ਬੈਠੇ ਹੋ।
<laughs> ਵੇਟ ਕਰਦੇ ਪਏ ਹਾਂ।
ਠੀਕ ਜੀ, thank you. Sat Sri Akal madam, ਕਿਹੜੀ ਜਗ੍ਹਾ ਤੋਂ ਜੀ?
ਸਤਿ ਸ਼੍ਰੀ ਅਕਾਲ ਜੀ। ਅਸੀਂ ਸ਼ੰਕਰ ਤੋਂ।
ਕੀ ਨਾਂ ਜੀ?
ਸ਼ਰੂਤੀ।
ਜੀ ਸੁਰਜੀਤ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਇੱਥੇ ਆ ਕੇ?
ਬਹੁਤ ਵਧੀਆ।
ਕਿੱਦਾਂ ਇੱਥੇ ਬਿਊਟੀ ਕੰਪੀਟੀਸ਼ਨ 'ਚ ਹਿੱਸਾ ਲੈਣ ਆਏ ਹੋ ਜੀ?
ਹਾਂਜੀ।
ਲੱਗਦਾ ਕਿ ਇੱਥੋਂ ਸਿੱਖ ਕੇ ਜਾਓਗੇ ਕੋਈ?
ਹਾਂਜੀ, ਬਹੁਤ ਕੁਛ ਸਿੱਖ ਕੇ ਜਾਵਾਂਗੇ।
ਸਿੱਖ ਕੇ, ਬਹੁਤ ਕੁਝ ਸਿੱਖ ਕੇ ਜਾਓਗੇ ਜੀ।
ਹਾਂਜੀ।
ਕੀ ਭਵਿੱਖ ਬਾਰੇ ਕੀ ਸੋਚਿਆ ਜੀ ਆਉਣ ਵਾਲੇ?
ਭਵਿੱਖ ਬਾਰੇ ਬਿਊਟੀਸ਼ਨ ਹੀ ਬਣਨਾ।
ਬਿਊਟੀਸ਼ਨ ਬਣਨਾ?
ਹਾਂਜੀ।
ਬਿਊਟੀਸ਼ਨ ਬਣ ਕੇ ਬਾਹਰ ਤਾਂ ਨਹੀਂ ਜਾਣਾ ਕੈਨੇਡਾ ਜਾਂ ਇੰਗਲੈਂਡ?
ਵਿਸ਼ ਤਾਂ ਹੈਗੀ ਆ।
ਵੇਟ ਹੈਗੀ ਹੈ ਜੀ, ਜਾ ਸਕਦੇ ਹੋ ਤੁਸੀਂ, ਕਿਉਂਕਿ ਜਿਹੜਾ ਇੱਥੇ ਸਰਟੀਫਿਕੇਟ ਦਿੱਤਾ ਜਾਂਦਾ ਵਧੀਆ ਅਮਰੀਕਨ ਸਰਟੀਫਿਕੇਟ ਆ, ਉਹ ਤੁਹਾਡੇ ਬਾਹਰ ਬਹੁਤ ਕੰਮ ਆ ਸਕਦਾ ਹੈ।
ਹਾਂਜੀ। ਹਾਂਜੀ।
ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ ਜੀ। ਬਸ ਕੁਛ ਨਹੀਂ, ਬਸ ਪਾਉਣਾ ਚਾਹੁੰਦੇ ਹਾਂ, ਦੇਖਦੇ ਹਾਂ ਸਰਟੀਫਿਕੇਟ ਮਿਲਦਾ ਕਿ ਨਹੀਂ ਮਿਲਦਾ। ਹਾਂਜੀ
ਚਲੋ, ਸਾਡੀਆਂ ਦੁਆਵਾਂ ਜੀ, ਲੈ ਕੇ ਜਾਓ ਤੁਸੀਂ ਸਰਟੀਫਿਕੇਟ ਲੈ ਕੇ ਜਾਓ, ਜਿੱਤ ਕੇ ਜਾਓ ਇੱਥੋਂ।
ਹਾਂਜੀ, Thank you.
ਨਿਫਕਾ ਦੇ MD ਸਾਡੇ ਨਾਲ ਮੌਜੂਦ ਨੇ, ਉਹਨਾਂ ਕੋਲ ਜਾਣਦੇ ਹਾਂ ਜੀ। ਹਾਂਜੀ, ਨਮਸਕਾਰ ਸਰ ਜੀ, ਕੀ ਨਾਂ ਜੀ?
ਨਮਸਕਾਰ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੇਰਾ ਨਾਮ ਹੈ ਜੀ ਆਕਾਸ਼ਦੀਪ ਸ਼ਰਮਾ।
ਜੀ।
ਹਾਂਜੀ ਸਰ।
ਜੀ, MD ਹੋ ਤੁਸੀਂ ਨਿਫਕਾ ਦੇ, ਅੱਜ ਕੀ ਇੱਥੇ ਚੱਲ ਰਿਹਾ ਜੀ, ਕੀ ਕਰਾ ਰਹੇ ਹੋ?
ਸਰ, ਅੱਜ ਇੱਥੇ ਬਿਊਟੀ ਦਾ ਕੰਪੀਟੀਸ਼ਨ ਚੱਲ ਰਿਹਾ ਹੈ ਸਰ, ਜਿਹਦੇ ਵਿੱਚ ਕਿ ਬੱਚੇ ਆਪਣਾ ਹੇਅਰ ਦੇ ਉੱਤੇ ਸਕਿੱਲਸ ਦਿਖਾਊਗੇ, ਮੇਕਅਪ, ਪਾਰਟੀ ਮੇਕਅਪ ਚੱਲ ਰਿਹਾ, ਪਲੱਸ ਤੁਹਾਡਾ ਇੱਥੇ ਨੇਲ ਆਰਟ ਦੇ ਉੱਤੇ ਵੀ ਕੰਮ ਚੱਲ ਰਿਹਾ ਸਰ।
ਇਸ ਤੋਂ ਪਹਿਲੇ ਅਸੀਂ ਇੱਕ ਤੁਹਾਡਾ ਇੱਥੇ ਕੁਕਿੰਗ ਦਾ ਦਿਖਾ ਲਿਆ ਸੀ, ਕੁਕਿੰਗ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜੀ ਤੁਹਾਨੂੰ?
ਕੁਕਿੰਗ ਕੰਪੀਟੀਸ਼ਨ ਜਿਹੜਾ ਅਸੀਂ ਕਰਵਾਇਆ ਸੀਗਾ, ਉਹਦੇ ਵਿੱਚ ਤੁਸੀਂ ਦੇਖਿਆ ਹੀ ਸੀਗਾ ਕਿ ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਸੀਗੇ, ਬੱਚਿਆਂ ਦੀ ਪਰਫੋਰਮੈਂਸ ਵੀ ਬਹੁਤ ਹੀ ਅੱਛੀ ਰਹੀ ਹੈ। ਐਂਡ ਉਸ ਤੋਂ ਬਾਅਦ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ ਸਾਡੇ ਸ਼ਹਿਰ ਤੋਂ ਕਿ ਅਸੀਂ ਇਸੇ ਕਰਕੇ ਹੀ ਦੁਬਾਰਾ ਇਹ ਕੰਪੀਟੀਸ਼ਨ ਕਰਾਉਣ ਬਾਰੇ ਸੋਚਿਆ ਵੀ ਸਾਡੇ ਕੋਲ ਜਿਹੜੇ ਜਿਹੜੇ ਸਕਿੱਲ ਬੇਸਡ ਕੋਰਸਿਸ ਹੈਗੇ ਆ, ਅਸੀਂ ਸਾਰੇ ਹੀ ਬੱਚਿਆਂ ਨੂੰ ਦੱਸੀਏ ਤਾਂ ਕਿ ਸਾਡੇ ਸ਼ਹਿਰ ਦਾ ਕੋਈ ਵੀ ਬੱਚਾ ਸਕਿੱਲ ਪ੍ਰਾਪਤ ਕਰਨ ਤੋਂ ਵਾਂਝਾ ਨਾ ਰਹਿ ਸਕੇ।
ਆਕਾਸ਼ ਜੀ, ਇੱਕ ਅਕੈਡਮੀਆਂ ਤਾਂ ਬਹੁਤ ਸਾਰੀਆਂ ਖੁੱਲ੍ਹੀਆਂ ਆ, ਕਈ ਜਗ੍ਹਾ ਅਕੈਡਮੀਆਂ ਪੈਸੇ ਲੈ ਲੈ ਕੇ ਸਰਟੀਫਿਕੇਟ ਦੇਈ ਜਾਂਦੀਆਂ ਜੀ, ਉਹਦੇ ਬਾਰੇ ਕੀ ਕਹੋਗੇ ਜੀ?
ਸਰ, ਤੁਸੀਂ ਦੇਖੋ, ਅਸੀਂ ਕੋਈ ਇੱਦਾਂ ਦੇ ਜਾਅਲੀ ਬੰਦੇ ਤਾਂ ਹੈ ਨਹੀਂ, ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ।
ਨਹੀਂ, ਜਾਲੀ ਨਹੀਂ, ਮੈਂ ਮਿਸਾਲਾਂ ਦੇ ਦਿੰਦਾ ਤੁਹਾਨੂੰ, ਕਈ ਜਗ੍ਹਾ ਹੁੰਦਾ ਜੀ ਇਸ ਤਰ੍ਹਾਂ ਹੁੰਦਾ, ਇਸ ਤਰ੍ਹਾਂ।
ਸਰ, ਕਈ ਜਗ੍ਹਾ ਹੁੰਦਾ, ਬਟ ਇੱਥੇ ਦਾ ਫਰਕ ਕੀ ਹੈ ਕਿ ਇੱਥੇ IAO certification ਹੈ ਜੀ, ਜਿਹੜੀ ਕਿ ਅਮੈਰੀਕਨ ਸਰਟੀਫਿਕੇਸ਼ਨ ਹੈ। ਅਮੈਰੀਕਾ ਦੇ ਵਿੱਚ ਇਹ ਅਮੈਰੀਕਨ ਸਰਟੀਫਿਕੇਸ਼ਨ ਤੁਹਾਨੂੰ ਐਵੇਂ ਹੀ ਨਹੀਂ ਮਿਲ ਜਾਂਦੀ, ਉਹਨਾਂ ਨੇ ਪ੍ਰੋਪਰ ਸਟੈਂਡਰਡਸ ਰੱਖੇ ਹੋਏ ਆ, ਉਹ ਸਾਰੇ ਹੀ ਸਟੈਂਡਰਡ ਫੋਲੋ ਕਰਨੇ ਪੈਂਦੇ ਆ। ਐਂਡ ਈਵਨ ਜਿਹੜਾ ਵੀ ਸਰਟੀਫਿਕੇਟ ਮਿਲੇਗਾ ਉਹਦੇ ਉੱਤੇ ਸਰ, ਜਿਹੜਾ ਵੀ ਸਰਟੀਫਿਕੇਟ ਸਰ, ਪਹਿਲੀ
ਕੀ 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 ਫੋਲੋ ਕਰਨੇ ਪੈਂਦੇ ਜੀ? ਕੀ ਫੋਲੋ ਕਰਨੇ? ਨਹੀਂ, ਫੋਲੋ ਕੀ ਕਰਨੇ ਪੈਂਦੇ ਆ? ਮੈਂ ਤੁਹਾਨੂੰ ਅਕੈਡਮੀਆਂ ਦਿਖਾ ਦਿੰਦਾ, ਕਈ ਅਕੈਡਮੀਆਂ ਦੇ ਵਿੱਚ ਜਿਹੜਾ ਕਿ ਬਿਲਕੁਲ ਜਾਲੀ ਕੰਮ ਹੋ ਰਿਹਾ ਵਾ, ਸਰਟੀਫਿਕੇਟ ਦਿੱਤੇ ਜਾ ਰਹੇ ਆ।
ਸਰ, ਇੱਥੇ ਪਹਿਲੀ ਚੀਜ਼ ਤਾਂ ਇਹ ਹੈ ਜੀ ਕਿ ਜਦੋਂ ਵੀ ਬੱਚਾ ਐਡਮਿਟ ਹੋਏਗਾ, ਇੱਕ ਪ੍ਰੋਪਰ ਸੋਫਟਵੇਅਰ ਆ, ਉਹਦੇ ਉੱਤੇ ਉਹ ਬੱਚੇ ਦਾ ਨਾਮ ਚੜ੍ਹ ਜਾਏਗਾ, ਜਿਹੜਾ ਕਿ ਬਾਅਦ ਦੇ ਵਿੱਚ ਚੇਂਜ ਨਹੀਂ ਹੋ ਸਕਦਾ। ਦੂਸਰੀ ਚੀਜ਼ ਇਹ ਆ ਕਿ ਬੱਚੇ ਦੇ ਕੋਰਸ ਦੇ ਜਿਹੜੇ ਵੀ ਕੰਟੈਂਟ ਹੁੰਦੇ ਆ, ਉਹ ਆਲਰੇਡੀ ਡਿਸਾਈਡਡ ਹੁੰਦੇ ਆ, ਉਹ ਡੇਲੀ ਸਾਨੂੰ ਅਪਡੇਟ ਦੇਣਾ ਪੈਂਦਾ ਆ।
ਸਾਡੇ ਹੈੱਡ ਆਫਿਸ ਦੇ ਵਿੱਚ ਕਿ ਅੱਜ ਦੇ ਵਿੱਚ ਬੱਚੇ ਨੂੰ ਕੀ ਕੀ ਕਰਵਾਇਆ ਗਿਆ, ਕੀ ਕੀ ਨਹੀਂ ਕਰਵਾਇਆ ਗਿਆ। ਐਂਡ ਐਟ the and ਜਿਹੜਾ ਬੱਚੇ ਨੂੰ ਸਰਟੀਫਿਕੇਟ ਮਿਲੇਗਾ, ਉਹਦੇ ਵਿੱਚ ਪ੍ਰੋਪਰ ਬਾਰਕੋਡ ਲੱਗੇ ਹੁੰਦੇ ਆ ਸਰਟੀਫਿਕੇਟ ਦੇ ਉੱਤੇ, ਜਿਹੜਾ ਕਿ ਈਵਨ ਤੁਸੀਂ ਆਪਣੇ ਮੋਬਾਈਲ ਦੇ ਉੱਤੇ ਵੀ ਉਹ ਸਰਟੀਫਿਕੇਟ ਨੂੰ ਸਕੈਨ ਕਰੋਗੇ ਤਾਂ ਸਾਰੀ ਡਿਟੇਲ ਆ ਜਾਏਗੀ। ਸੋ ਜਾਅਲੀ ਸਰਟੀਫਿਕੇਟ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸਰ। ਜੋ ਬੱਚਾ ਜੈਨੂਅਨ ਕਰੇਗਾ, ਉਹਨੂੰ ਉਹਦੇ ਅਕੋਰਡਿੰਗਲੀ ਹੀ ਸਰਟੀਫਿਕੇਟ ਇੱਥੋਂ ਪ੍ਰੋਵਾਈਡ ਕੀਤਾ ਜਾਏਗਾ। ਸਰ, ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਇੰਸਟੀਚਿਊਟ ਜਿਹੜਾ ਆਪਣੇ ਸ਼ਹਿਰ ਦੇ ਵਿੱਚ ਖੁੱਲ੍ਹਿਆ ਹੋਇਆ ਹੈ, ਇਹ ਇੰਟਰਨੈਸ਼ਨਲ ਸਟੈਂਡਰਡ ਦਾ ਇੰਸਟੀਚਿਊਟ ਹੈ, ਜਿਹੜਾ ਕਿ ਬਹੁਤ ਹੀ ਈਵਨ ਜਿਹੜੇ ਲੋਕਲ ਇੰਸਟੀਚਿਊਟਸ ਆ, ਉਹਨਾਂ ਦੇ ਇਕੁਇਵਲੈਂਟ ਫੀਸ ਚਾਰਜ ਕਰ ਰਹੇ ਆ ਬੱਚਿਆਂ ਕੋਲ, ਸੋ that ਕਿ ਬੱਚੇ ਇੰਟਰਨੈਸ਼ਨਲ ਲੈਵਲ ਦਾ ਸਟੈਂਡਰਡ ਵੀ ਇੱਥੇ ਆ ਕੇ ਫੀਲ ਕਰ ਸਕਣ ਅਤੇ ਉਸੇ ਲੈਵਲ ਦੀ ਕੁਆਲੀਫਿਕੇਸ਼ਨ ਪ੍ਰਾਪਤ ਕਰਕੇ ਵਧੀਆ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ ਪਲੇਸ ਕਰ ਸਕਣ ਅਤੇ ਆਪਣਾ ਕਰੀਅਰ ਬਣਾ ਸਕਣ।
ਕਿੰਨੇ ਚਿਰ ਦਾ ਕੋਰਸ ਕਰਾ ਰਹੇ ਜੀ ਇਹ?
ਸਰ, ਇਹ ਕੋਰਸ ਇੱਕ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਦਾ ਕੋਰਸ ਹੁੰਦਾ ਜੀ।
ਜੀ ਜੀ ਤੇ ਇਹਦੇ 'ਚ ਫੀਸ ਵੀ ਬਹੁਤ ਜਾਇਜ਼ ਰੱਖੀ ਗਈ ਹੈ?
ਹਾਂਜੀ। ਬਹੁਤ ਜਾਇਜ਼ ਫੀਸ ਹੈ ਸਰ।
ਜੀ ਜੀ।
ਹਾਂਜੀ, ਬੱਚੇ ਅੱਜ ਕੱਲ੍ਹ ਇੰਨੇ ਕੁ ਸਮਾਰਟ ਹੋ ਚੁੱਕੇ ਆ ਕਿ ਉਹ ਸਿੱਧੇ ਹੀ ਕਿਸੇ ਇੱਕ ਇੰਸਟੀਚਿਊਟ ਕੋਲ ਆ ਕੇ ਉੱਥੇ ਐਡਮਿਸ਼ਨ ਨਹੀਂ ਲੈਂਦੇ, ਉਹ ਸਾਰੀ ਡਿਟੇਲ ਪਤਾ ਕਰਦੇ ਆ।
ਫੀਸ ਬਿਲਕੁਲ ਜਾਇਜ਼ ਹੈ ਜੀ। ਫੀਸ ਕਿੰਨੀ ਕੁ ਹੈ ਜੀ?
ਫੀਸ ਸਰ ਦੇਖੋ, ਫੀਸ ਬਹੁਤ ਹੀ ਜਾਇਜ਼ ਫੀਸ ਹੈ। ਤੁਸੀਂ ਆਸ ਪਾਸ ਦੇ ਇੰਸਟੀਚਿਊਟਸ ਦੇਖੋਗੇ।
ਨਹੀਂ, ਉਹ ਕ੍ਰਿਸਮਸ ਆ ਰਹੀ ਆ, ਹੋਰ ਤਿਉਹਾਰ ਆ ਰਹੇ ਨੇ, ਇਹਨਾਂ ਤਿਉਹਾਰਾਂ 'ਤੇ ਕੋਈ ਡਿਸਕਾਊਂਟ?
ਹਾਂਜੀ, ਕ੍ਰਿਸਮਸ ਕਰਕੇ ਅਸੀਂ ਇੱਕ ਹਫ਼ਤੇ ਦਾ ਇੱਥੇ ਆਪਣਾ ਸੈਮੀਨਾਰ ਲਗਾ ਰਹੇ ਹਾਂ। ਬੱਚੇ ਇੱਕ ਹਫ਼ਤੇ ਲਈ ਆ ਕੇ ਚੈੱਕ ਕਰ ਸਕਦੇ ਆ ਬਹੁਤ ਹੀ ਘੱਟ ਫੀਸ ਦੇ ਉੱਤੇ। ਮੀਨਸ ਕੋਈ ਵੀ ਬੰਦਾ ਅਫੋਰਡ ਕਰ ਸਕਦਾ ਉਹ ਫੀਸ ਅਤੇ ਇੱਕ ਹਫ਼ਤੇ ਲਈ ਆ ਕੇ ਕਲਾਸਿਸ ਲਗਾ ਕੇ ਦੇਖ ਸਕਦੇ ਆ ਕਿੱਦਾਂ ਇੱਥੇ ਕੰਮ ਕਰਾਇਆ ਜਾਂਦਾ। ਉਹਦੇ ਵਿੱਚ ਕੁਕਿੰਗ ਦੀਆਂ ਅਤੇ ਬਿਊਟੀ ਦੀਆਂ ਦੋਨੋਂ ਕਲਾਸਾਂ ਸਾਈਮਲਟੇਨੀਅਸਲੀ ਚੱਲਣਗੀਆਂ। ਅਤੇ ਦੂਸਰੀ ਗੱਲ ਇਹ ਹੈ ਕਿ ਕੋਵਿਡ ਦੇ ਕਰਕੇ ਅੱਜ ਕੱਲ੍ਹ ਅਸੀਂ ਦੇਖਿਆ ਹੋਇਆ ਕਿ ਲੋਕਾਂ ਦੇ ਬਿਜ਼ਨਸਿਸ ਬਹੁਤ ਡਾਊਨ ਆ ਚੁੱਕੇ ਆ, ਸਾਰੇ ਪਾਸੇ ਸਲੰਪ ਹੈ। ਇਸ ਕਰਕੇ ਇਹ ਇੱਕ ਫਰੈਂਚਾਈਜ਼ੀ ਬਿਜ਼ਨਸ ਹੈ ਅਤੇ ਸਾਨੂੰ ਹੈੱਡ ਆਫਿਸ ਦੇ ਉੱਤੋਂ ਕਾਫੀ ਹੈਵੀ ਡਿਸਕਾਊਂਟਸ ਮਿਲੇ ਹੋਏ ਆ, ਜਿਹੜੇ ਕਿ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ।
ਚਲੋ ਸਰ, ਇੱਕ ਜਾਣਨਾ ਚਾਹਾਂਗੇ ਜਿਹੜਾ ਹੈ ਜੀ ਇੱਥੇ ਲੋਕੇਸ਼ਨ ਵੀ ਦੱਸ ਦਿਓ।
ਸਰ, ਲੋਕੇਸ਼ਨ ਬੜੀ ਆਸਾਨ ਹੈ ਜੀ। ਬੱਸ ਸਟੈਂਡ ਦੇ ਨਜ਼ਦੀਕ ਹੀ ਪੈਟਰੋਲ ਪੰਪ ਹੈ, ਉਹਦੇ ਨਾਲ ਹੈ ਸਟੇਟ ਬੈਂਕ ਆਫ ਇੰਡੀਆ, ਉਸ ਬਿਲਡਿੰਗ ਦੇ ਵਿੱਚ ਹੀ ਥਰਡ ਫਲੋਰ ਦੇ ਉੱਤੇ ਸਾਡਾ ਇੰਸਟੀਚਿਊਟ ਹੈ ਸਰ।
ਸਰ, ਜੇ ਕਿਸੇ ਸਟੂਡੈਂਟ ਨੇ ਡੈਮੋ ਕਲਾਸ ਲੈਣੀ ਹੋਵੇ, ਉਹਨਾਂ ਨੂੰ ਤੁਸੀਂ ਦੇ ਦੋਗੇ demo class?
Demo class, 2 days ਦੀ demo class free of cost ਅਸੀਂ ਦਿੰਦੇ ਹਾਂ ਸਰ। ਉਸ ਤੋਂ ਬਾਅਦ ਸਟੂਡੈਂਟ ਕੋਲ ਫੀਸ ਲਈ ਜਾਂਦੀ ਹੈ ਜਦੋਂ ਉਹਦੀ ਤਸੱਲੀ ਹੋ ਜਾਂਦੀ ਹੈ ਜੀ।
ਜੀ, ਨਿਫਕਾ ਦੇ ਵਿੱਚ ਅੱਜ ਦੇ ਚੀਫ ਗੈਸਟ ਸਾਡੇ ਨਾਲ ਮੌਜੂਦ ਨੇ, ਜਾਣ ਲੈਂਦੇ ਉਹਨਾਂ ਕੋਲੋਂ। ਹਾਂਜੀ, ਨਮਸਕਾਰ ਜੀ।
नमस्कार सर।
क्या नाम है जी?
वंदना गोयल।
वंदना गोयल जी, कहाँ से हो जी आप?
हाँ जी, फगवाड़ा से।
जी, इस टॉपिक पे यहाँ पे आए हो आप, क्या कहना चाहते हो?
nifcainstitute के साथ में हमारा पुराना साथ है। यहाँ पे डिफरेंट वोकेशनल कोर्सेज़ करवाते हैं ये लोग और बहुत अच्छे इंटरनेशनल लेवल के ऊपर कोर्सेज़ हैं। इन्होंने ब्यूटी का कोर्स इंट्रोड्यूस किया तो इन्होंने मेरे को जजमेंट के लिए बुलाया, because they want कि हम यहाँ पे एक कंपटीशन रखें, यहाँ के चैलेंजेस को हम देखें और यहाँ की क्वालिटी को हम असेस करें।
सो that कि मार्केट की वैल्यूज़ के हिसाब से हम स्टूडेंट्स को और यहाँ के प्रोफेशनल्स को ट्रेंड कर सकें। उसी का एक छोटा सा एफर्ट है जिसकी जजमेंट के लिए मैं आज यहाँ पे आई हुई हूँ।
जजमेंट भी बहुत मुश्किल होती है, आजकल के बच्चे बहुत स्ट्रांग हैं।
यस।
हाँ, ये भी देखना पड़ता है।
जजमेंट तो हमेशा ही चैलेंजिंग होती है।
चैलेंजिंग होती है।
जिसको आपने फर्स्ट डिक्लेयर कर दिया, उसके लिए तो आप बहुत अच्छे हैं और बाकी सब लोग ये बोलेंगे कि पार्शलिटी हुई है, ये हुआ है। बट मेरे को लगता है कि कंपटीशन को कंपटीशन की तरह ही लेना चाहिए। इसमें पास और फेल दोनों में से एक चीज़ तो होगी ही होगी, बट उसको एक्सेप्ट करना और उसको अचीव करना एक मायने रखता है।
जी, आपको आज यहाँ पे एक चीफ गेस्ट के बतौर बुलाया गया है।
हाँ, यस।
तो आप इस इंस्टीट्यूट के बारे में क्या कहना चाहेंगे?
इंस्टीट्यूट बहुत अच्छा इंस्टीट्यूट है, इंफ्रास्ट्रक्चर बहुत ज़्यादा अच्छा है, फैकल्टीज़ बहुत अच्छी हैं, सबसे ज़्यादा इंटरनेशनल सर्टिफिकेशंस हैं जो कि इंटरनेशनल वैल्यूज़ और पैरामीटर्स के अकॉर्डिंग अपने आप को असेस करती हैं।
जी।
मेरे को लगता है कि नकोदर वाला एरिया जो है, ये थोड़ा रिमोट एरिया आ जाता है बच्चों के लिए। जलंधर या फगवाड़ा की असेसिबिलिटी नहीं रहती।
जी।
लोकल लेवल के ऊपर एक अच्छा इंस्टीट्यूट मिलना भी एक बहुत अच्छी बात है। और nifca institute जो कि PCCA है, एक अच्छा ग्रुप है और एजुकेशनिस्ट हैं सारे इस ग्रुप को जो चला रहे हैं। That is one, I hope कि ये हमारा यहाँ का one of the best institute बनेगा।
मैडम, आपका भी एक्सपीरियंस बहुत है।
यस।
क्या मैसेज क्या देना चाहते हैं नकोदर वासियों को?
देखिए, मेरा मैसेज तो आज के यूथ को सबसे ज़्यादा यही है कि अपने टैलेंट को और अपने टाइम को वेस्ट मत करो। अगर आपको लगता है कि 10th के बाद में या +2 के बाद में आप 3 ईयर की डिग्री नहीं करना चाहते हैं, तो कम से कम 6 मंथ्स का या 1 ईयर का कोर्स करके अपने आप को स्किल्ड ज़रूर करो, सो that कि आपके पास में एक इंडिपेंडेंट अपने स्किल हो। आप दुनिया के किसी भी कंट्री में कहीं पर भी किसी भी कोने में हो, तो आपके पास में एक स्किल हो जिससे कि आप अपनी रोज़ी रोटी कमा सकें, आप अपना करियर बना सकें, जो कि गवर्नमेंट ऑफ इंडिया का भी इस टाइम मिशन है। I hope कि हम उसी मिशन को सपोर्ट कर रहे हैं।
nifca institute ਦੇ ਅੰਦਰ ਮੌਜੂਦ ਹਾਂ, ਹੈੱਡ ਮੈਡਮ ਸਾਡੇ ਨਾਲ ਨੇ। ਚੰਦ ਦਿਨ ਪਹਿਲੇ ਅਸੀਂ ਇੱਥੇ ਕੁਕਿੰਗ ਦੇ ਮੁਕਾਬਲੇ ਵੀ ਦਿਖਾਏ ਸੀਗੇ। ਹੈੱਡ ਮੈਡਮ ਤੋਂ ਜਾਣਦੇ ਹਾਂ ਅੰਦਰ ਅੱਜ ਕਿਹੜੇ ਕੰਪੀਟੀਸ਼ਨ ਹੋ ਰਹੇ ਨੇ ਜੀ। ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ।
ਜੀ, ਕੀ ਨਾਂ ਜੀ?
ਖੁਆਇਸ਼ ਭਰਦਵਾਜ।
ਜੀ ਮੈਡਮ।
ਜੀ ਸਰ।
ਚੰਦ ਦਿਨ ਪਹਿਲੇ ਅਸੀਂ ਇੱਕ ਨਿਊਜ਼ ਦਿਖਾਈ ਸੀ, ਤੁਸੀਂ ਇੱਥੇ ਕੁਕਿੰਗ ਦੇ ਮੁਕਾਬਲੇ ਕਰਵਾਏ ਸੀ, ਜਿਹਦਾ ਰਿਸਪੌਂਸ ਬਹੁਤ ਵਧੀਆ ਮਿਲਿਆ ਸੀ ਜੀ।
ਜੀ ਸਰ, ਬਿਲਕੁਲ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਸੀ ਜੀ?
ਸਰ, ਕਾਫੀ ਅੱਛਾ ਰਿਸਪੌਂਸ ਮਿਲਿਆ।
ਜੀ।
100 ਬਾਈ 100 ਸੀ।
ਜੀ।
ਇਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਜੋ ਅਸੀਂ ਅੱਜ ਕੰਪੀਟੀਸ਼ਨ ਬਿਊਟੀ ਦਾ ਕਰਵਾ ਰਹੇ ਹਾਂ, ਉਹਦੇ ਵਿੱਚ ਅਸੀਂ ਮੇਕਅਪ, ਹੇਅਰ ਸਟਾਈਲ ਔਰ ਨੇਲ ਆਰਟ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ।
ਜੀ।
Because ਜਿਹੜੇ ਆਪਣੇ ਜੱਜਸ ਆ ਰਹੇ ਆ, ਉਹ 13 ਇਅਰਸ ਐਕਸਪੀਰੀਅੰਸਡ ਹੈ।
ਜੀ।
ਮਿਸਿਸ ਵੰਦਨਾ ਗੋਇਲ ਮੈਮ, ਜੋ ਕਿ ਇੱਥੇ ਜੱਜਮੈਂਟ ਕਰਨਗੇ ਆ ਕੇ।
ਜੀ।
ਕਾਫੀ ਐਕਸਪੀਰੀਅੰਸਡ ਹੈ ਉਹ ਵੀ। ਸੋ I think ਕਿ ਬੈਸਟ ਮਿਲੇਗਾ ਸਾਨੂੰ ਇਹਨਾਂ ਦਾ ਹੋਪਫੁਲ ਕਿ ਰਿਜ਼ਲਟ ਬਹੁਤ ਬੈਸਟ ਮਿਲੇਗਾ। ਸੋ ਜਿਹੜੇ ਇੰਟਰਸਟਿਡ ਹੈ ਸਟੂਡੈਂਟਸ ਆਪਣੇ ਨਕੋਦਰ ਦੇ ਵਿੱਚ, ਜੋ ਕਿ ਫ੍ਰੀ ਬੈਠੇ ਆ, ਜਿਨ੍ਹਾਂ ਦਾ ਇੰਟਰਸਟ ਹੈ ਕੁਕਿੰਗ ਦੇ ਵਿੱਚ, HM ਦੇ ਵਿੱਚ, ਕੁਕਿੰਗ, ਬੇਕਿੰਗ ਔਰ ਬਿਊਟੀ ਇਨ ਐਨੀ ਕੋਰਸਿਸ ਦੇ ਵਿੱਚ, ਸੋ ਆ ਕੇ ਆਪਣਾ ਇੱਥੇ ਕੋਰਸਿਸ ਜੁਆਇਨ ਕਰ ਸਕਦੇ ਆ। ਔਫਰਸ ਸਾਡੇ ਕੋਲ ਕਾਫੀ ਚੱਲ ਰਹੀਆਂ, because Christmas ਦਾ ਕਰਕੇ ਔਰ ਨਿਊ ਇਅਰ ਦਾ ਕਰਕੇ ਸਾਡੇ ਕੋਲ ਕਾਫੀ ਕੋਰਸਿਸ ਚੱਲ ਰਹੀਆਂ। ਸਰਟੀਫਿਕੇਟ ਜੋ ਕਿ ਤੁਹਾਨੂੰ ਸਰ ਨੇ ਪਹਿਲੇ ਹੀ ਦੱਸਿਆ ਸੀ ਕਿ IO ਤੋਂ ਵੈਲਿਡ ਹੈ, ਜੋ ਕਿ ਇੰਟਰਨੈਸ਼ਨਲ ਐਕਰੀਡੀਟੇਸ਼ਨ ਆਰਗੇਨਾਈਜੇਸ਼ਨ ਹੈ, ਅਮਰੀਕਨ ਬੇਸਡ ਸਰਟੀਫਿਕੇਟ ਹੈ। ਸੋ ਬੱਚਿਆਂ ਲਈ ਕਾਫੀ ਫਿਊਚਰ ਲਈ ਬੈਸਟ ਹੈ। ਮੈਂ ਸਭ ਨੂੰ ਰਿਕੁਐਸਟ ਕਰੂੰਗੀ ਕਿ ਉਹ ਆ ਕੇ ਇੱਥੇ ਆਪਣੇ ਜੁਆਇਨ ਕਰਨ, ਇੱਕ ਵਾਰੀ ਵਿਜ਼ਿਟ ਕਰਨ, then ਉਹਨਾਂ ਦੇ ਫਿਊਚਰ ਦੇ ਲਈ ਕਾਫੀ ਬੈਸਟ ਕੋਰਸਿਸ ਹੈ।
ਮੈਡਮ, ਕੁਕਿੰਗ ਦੇ ਬਾਰੇ ਵੀ ਅਸੀਂ ਤੁਹਾਨੂੰ ਪੁੱਛਿਆ ਸੀ ਤੇ ਹੁਣ ਅਸੀਂ ਤੁਹਾਨੂੰ ਬਿਊਟੀ ਕੰਪੀਟੀਸ਼ਨ ਜਿਹੜੇ ਹੋ ਰਹੇ ਆ, ਇਹਦੇ ਤੁਸੀਂ ਸਰਟੀਫਿਕੇਟ ਦਿੰਦੇ ਹੋ, ਇਹਦੀ ਬਾਹਰਲੇ ਦੇਸ਼ਾਂ 'ਚ ਜਾ ਕੇ ਕਿੰਨੀ ਕੁ ਵੈਲਿਊ ਹੈਗੀ?
ਸਰ, ਹੁਣੇ ਵੀ ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟੀ ਕਿ IAO ਤੋਂ ਵੈਲਿਡ ਸਰਟੀਫਿਕੇਟ ਹੈ, ਜੋ ਕਿ 121 ਕੰਟਰੀਜ਼ ਦੇ ਵਿੱਚ ਵੈਲਿਡ ਹੈ। ਇੰਟਰਨੈਸ਼ਨਲ ਐਕਰੀਡੀਟੇਸ਼ਨ ਆਰਗੇਨਾਈਜੇਸ਼ਨ ਸਰਟੀਫਿਕੇਟ ਹੈ। ਜਿੱਦਾਂ ਕਿ ਆਪਾਂ ਇੱਥੇ ਬਾਹਰ ਅਗਰ ਕੋਈ ਵੀ ਜਾ ਰਿਹਾ ਸਟੂਡੈਂਟਸ, ਉਹ ਕੈਨੇਡਾ ਗੌਰਮੈਂਟ ਦਾ ਜਾਂ ਕਿਸੇ ਵੀ ਫੋਰਨ ਗੌਰਮੈਂਟ ਦਾ ਇਹੀ ਇਸ਼ੂ ਰਹਿੰਦਾ ਕਿ ਤੁਸੀਂ ਪਹਿਲੇ ਇੱਧਰ ਆ ਕੇ ਸਟੱਡੀ ਕਰੋ, then ਆਪਾਂ ਤੁਹਾਨੂੰ ਇੱਥੇ ਜੋਬ ਪ੍ਰੋਵਾਈਡ ਕਰਵਾਵਾਂਗੇ। ਸੋ ਅਗਰ ਕਿਉਂ ਨਾ ਅਸੀਂ ਅਗਰ ਇੱਥੋਂ ਹੀ ਸਾਨੂੰ ਅਮਰੀਕਨ ਬੇਸ ਸਰਟੀਫਿਕੇਟ ਪ੍ਰੋਵਾਈਡ ਹੋ ਰਿਹਾ, ਅਸੀਂ ਕਰਕੇ ਹੀ ਲੈ ਕੇ ਹੀ ਜਾਈਏ, ਜਿਹਦੇ ਨਾਲ ਬੱਚਿਆਂ ਨੂੰ ਉੱਥੇ ਟਾਈਮ ਵੀ ਬਚੇਗਾ ਉਹਨਾਂ ਦਾ ਔਰ ਜਾ ਕੇ ਡਾਇਰੈਕਟ ਉਹ ਜੋਬ ਹੀ ਕਰ ਸਕਣਗੇ।
ਮੈਡਮ, ਕਿੰਨੇ ਕੁ ਬੱਚੇ ਅੱਜ ਹਿੱਸਾ ਲੈ ਰਹੇ ਇਸ ਕੰਪੀਟੀਸ਼ਨ ਦੇ ਵਿੱਚ?
50 ਟੂ 60 ਦੇ ਅੰਡਰ ਸਟੂਡੈਂਟਸ ਮੇਰੇ ਕੋਲ ਹੈ, ਜੋ ਕਿ ਅੰਦਰ ਕੰਪੀਟੀਸ਼ਨ ਲਈ ਕੁਛ ਵੇਟਿੰਗ ਦੇ ਵਿੱਚ ਬੈਠੇ ਆ, ਕੁਛ ਕੰਪੀਟੀਸ਼ਨ ਕਰਵਾ ਰਹੇ ਆ, ਮਤਲਬ ਪਾਰਟੀਸਪੇਟ ਕਰ ਰਹੇ ਆ। ਸੋ ਰੈਗੂਲਰ ਸਟੂਡੈਂਟਸ ਆ ਰਹੇ ਆ।
ਜੀ ਮੈਡਮ, ਕੀ ਲੋਕੇਸ਼ਨ ਕੀ ਹੈ ਜੀ ਜਿੱਥੇ ਆਪਾਂ ਬੈਠੇ ਹਾਂ ਜੀ?
ਟਰਮੀਨਲ 81, ਥਰਡ ਫਲੋਰ, ਨਿਫਕਾ ਇੰਸਟੀਚਿਊਟ, ਜੋ ਕਿ ਆਪਣੇ ਪੈਟਰੋਲ ਪੰਪ ਦੇ, ਨਕੋਦਰ ਪੈਟਰੋਲ ਪੰਪ ਦੇ ਨਾਲ SBI bank ਦੀ ਬਿਲਡਿੰਗ ਹੈ, ਬਿਲਕੁਲ ਉਹਦੇ ਥਰਡ ਫਲੋਰ 'ਤੇ ਹੈ ਜੀ ਨਿਫਕਾ ਇੰਸਟੀਚਿਊਟ।
ਜੀ, ਕੀ ਮੈਸੇਜ ਤੁਸੀਂ ਕੀ ਦੇਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ, ਨਕੋਦਰ ਇਲਾਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਸਰ ਇਹੀ ਕਿ ਆਪਾਂ ਕਾਫੀ ਬੈਸਟ ਓਪਰਚੁਨਿਟੀ ਲੈ ਕੇ ਆਏ ਹਾਂ ਨਕੋਦਰ ਵਾਸੀਆਂ ਦੇ ਲਈ। ਸੋ ਜੋ ਵੀ ਸਟੂਡੈਂਟਸ ਫਰੀ ਬੈਠੇ ਆ ਜਾਂ ਜਿਨ੍ਹਾਂ ਦਾ ਇੰਟਰਸਟ ਹੈ ਫੋਰਨ ਦੇ ਵਿੱਚ ਜਾਂ ਇੱਥੇ ਆਪਣਾ ਕੋਈ ਸੈਟਲਡ ਕਰਨਾ ਚਾਹੁੰਦੇ ਆ ਲਾਈਫ ਫਿਊਚਰ ਦੇ ਵਿੱਚ, ਸੋ ਉਹਨਾਂ ਨੂੰ ਇਹ ਕੋਰਸਿਸ ਜੁਆਇਨ ਕਰਨੇ ਚਾਹੀਦੇ, because skill based courses ਹੈ। ਉਹ ਕਹਿੰਦੇ ਨਾ ਕਿ ਸਕਿੱਲ ਬੇਸਡ, ਜੇ ਹੱਥ 'ਚ ਹੁਨਰ ਹੈ ਤਾਂ ਤੁਸੀਂ ਕਿਤੇ ਵੀ ਕਦੇ ਵੀ ਮਾਰ ਨਹੀਂ ਖਾ ਸਕਦੇ। ਸੋ ਉਹੀ ਚੀਜ਼ ਹੈ ਕਿ ਸਕਿੱਲ ਬੇਸਡ ਕੋਰਸਿਸ ਹੈ। ਸੋ ਬੈਸਟ ਤੁਹਾਡੇ ਸਾਰਿਆਂ ਦੀ ਬੈਸਟ ਫਿਊਚਰ ਲਈ ਬੈਸਟ ਹੈ। ਸੋ ਪਲੀਜ਼ ਤੁਸੀਂ ਇੱਥੇ ਵਿਜ਼ਿਟ ਕਰੋ ਔਰ ਕੋਰਸਿਸ ਲਈ ਜੁਆਇਨ ਕਰੋ।
ਮੈਡਮ, ਇਹ ਜਿਹੜਾ ਕੋਰਸ ਹੈ ਕਿੰਨੇ ਚਿਰ ਦਾ ਕੋਰਸ ਹੈਗਾ ਜੀ?
ਕੋਰਸਿਸ ਮੇਰੇ ਕੋਲ ਸਰ 1 ਮੰਥ ਤੋਂ ਲੈ ਕੇ 1 ਈਅਰ ਤੱਕ ਦੇ ਕੋਰਸਿਸ ਹੈ।
ਜੀ।
ਜੀ।
ਤੇ ਇਹਦੀ ਫੀਸ ਵੀ ਕੋਈ ਨਾਰਮਲ ਜਾਇਜ਼ ਹੀ ਹੈ ਬਿਲਕੁਲ?
ਫੀਸਿਸ ਦੇਖੋ ਨੋਰਮਲ ਹੈ, ਮਤਲਬ ਇੱਦਾਂ ਦੀ ਅਸੀਂ ਫੀਸ ਸਟਰਕਚਰਸ ਨਹੀਂ ਰੱਖਿਆ ਕਿ ਜੋ ਨਕੋਦਰ ਵਾਲੇ ਅਫੋਰਡ ਨਾ ਕਰ ਸਕਣ।
ਜੀ।
ਹਰ ਬੰਦਾ ਈਜ਼ੀਲੀ ਇਹਨੂੰ ਅਫੋਰਡ ਕਰ ਸਕਦਾ। ਕਾਫੀ ਬੈਸਟ ਹੈ, ਕਾਫੀ ਘੱਟ ਹੈ, ਬਟ ਹੁਣ ਤਾਂ ਫਿਰ ਵੀ 50-50% ਆਫ ਲੱਗੀਆਂ ਹੋਈਆਂ ਸਾਡੇ ਕੋਲ, ਕਿਉਂਕਿ ਕ੍ਰਿਸਮਸ ਸੈਲੀਬ੍ਰੇਸ਼ਨ ਦਾ ਕਰਕੇ ਔਰ ਨਿਊ ਇਅਰ ਦਾ ਕਰਕੇ ਕਾਫੀ ਆਫ ਚੱਲ ਰਹੀਆਂ ਇਸ ਟਾਈਮ।
हाँ जी मैम, आपको आज फर्स्ट प्राइज मिला है, क्या कहना चाहते हो आप?
बहुत अच्छा लग रहा है एकेडमी में आके और सारे मेंबर्स भी बहुत अच्छे हैं।
और <laughs> I am happy with that.
That's good.
आप क्या मतलब नकोदर वासियों को क्या संदेश देना चाहते हो इसके बारे में?
सभी को यहाँ पे विज़िट करना चाहिए और मतलब सारे कोर्सेज भी अवेलेबल हैं, होटल मैनेजमेंट जैसे नैनी और ब्यूटी का भी है। मैं खुद चाहूँगी कि मैं नैनी का कोर्स यहाँ से करूँ।
That's
ਨਿਫਕਾ ਦੇ ਵਿੱਚ ਇਸ ਵਕਤ ਮੌਜੂਦ ਆ। ਬਿਊਟੀ ਕੰਪੀਟੀਸ਼ਨ ਦੇ ਜਿਹੜੇ ਮੁਕਾਬਲੇ ਆ, ਉਹ ਤੁਹਾਨੂੰ ਦਿਖਾਏ, ਤਸਵੀਰਾਂ ਉਹਦੀਆਂ ਵੀ ਦਿਖਾਈਆਂ। ਅੱਜ ਦੇ ਮੁੱਖ ਮਹਿਮਾਨ ਨਾਲ ਵੀ ਤੁਹਾਡੀ ਗੱਲਬਾਤ ਕਰਾਈ, ਇੱਥੋਂ ਦੇ ਜਿਹੜੇ MD ਆ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ। ਬਹੁਤ ਹੀ ਵਧੀਆ ਜਿਹੜਾ ਇੰਸਟੀਚਿਊਟ ਹੈਗਾ ਵਾ, ਇਹ ਸਿੱਖਣ ਨੂੰ ਬਹੁਤ ਕੁਝ ਮਿਲਦਾ ਆ। ਇੱਥੋਂ ਸਿੱਖ ਕੇ ਤੁਸੀਂ ਸਰਟੀਫਿਕੇਟ ਲੈ ਕੇ ਬਾਹਰ ਆਪਣਾ ਜਿਹੜਾ ਕੰਮਕਾਰ ਕਰ ਸਕਦੇ ਹੋ ਅਤੇ ਇੱਥੇ ਆ ਕੇ ਜਿਹੜਾ ਜਲੰਧਰ ਰੋਡ ਤੇ ਆ, ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਏਕਤਾ ਲਹਿਰ ਦੇ ਨਿਊਜ਼ ਦੇ ਰਾਹੀਂ ਦਿਖਾਇਆ। ਮੇਰੇ ਪਿੱਛੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਨਿਫਕਾ ਔਰ ਅੱਜ ਦੇ ਜਿਹੜੇ ਸਾਰੇ ਮਹਿਮਾਨ ਆ ਔਰ ਜਿਹੜੇ ਬੱਚੇ ਜਿਨ੍ਹਾਂ ਨੇ ਇੱਥੇ ਅੱਜ ਹਿੱਸਾ ਲਿਆ, ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਬਾਰ-ਬਾਰ ਅਸੀਂ ਆਪਣੇ ਚੈਨਲ ਵੱਲੋਂ ਇਹੀ ਰਿਕੁਐਸਟ ਕਰਦੇ ਹਾਂ ਕਿ ਇੱਥੇ ਆਓ, ਨਿਫਕਾ ਦੇ ਵਿੱਚ ਆਓ, ਜਲੰਧਰ ਰੋਡ ਤੇ ਆਓ, ਕੁਛ ਨਾ ਕੁਛ ਸਿੱਖੋ, ਸਿੱਖ ਕੇ ਬਾਹਰ ਜਾਓ। ਬਾਹਰ ਜਾ ਕੇ ਤੁਹਾਡੀ ਵੈਲਿਊ ਤਦੀ ਪੈਣੀ ਆ ਜੇ ਕੁਛ ਸਿੱਖ ਕੇ ਜਾਓਗੇ। ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।